ਲੈ ਵੀ ਅੱਜ ਫੇਰ ਮਨਾਲੀ ਨੂੰ। ਦਿਲ ਨਹੀਂ ਕਰਦਾ ਆਉਣ ਨੂੰ ਪਿੰਡ ਨੂੰ, ਗਰਮੀ ਬਹੁਤ ਆ। 17 ਰਹਿ ਗਿਆ। ਵਾਹ ਜੀ ਵਾਹ, ਮੇਰਾ ਪੁੱਤ ਕਹਿੰਦਾ ਵਾਹ। ਆਹ ਟਨਲ ਦਾ ਸਿਰਾ ਹੀ ਕਰਾਇਆ ਪਿਆ ਭਾਈ। ਵਾਹ, ਹੇ, ਯੇ ਯੇ। ਮਾਸਕ ਚਿੱਟਾ ਪਾ ਲਿਆ।
ਮਾਸਕ ਚਿੱਟਾ ਪਾਇਆ, ਚਿੱਟਾ ਪਾਇਆ, ਕੋਇਆ ਚਿੱਟਾ।
ਪੁਲਸੀਏ ਯਾਰ।
ਕੋਈ ਨਾ।
ਵਾਹ, ਹੁਣ ਕਹਿ ਵਾਓ।
ਹੁਣ ਸਿਮਾਂ ਚੱਲੀਆਂ।
ਹੁਣ ਕਹਿ ਪੁੱਤ ਵਾਓ। ਜੈ ਵੀਰ, ਵਾਓ ਤਾਂ ਕਹਿ ਦੇ।
Wow, wow.
Wow.
ਥੋੜੀ ਥੋੜੀ ਕਲਿੱਪ ਬਣਾ ਲਓ।
ਡੈਡੀ, ਢੋਲ ਵੱਜਦੇ।
ਹਾਂਜੀ, ਬਣਦੇ।
ਮੈਂ ਗੋਲਗੱਪੇ ਖਾਣੇ, ਮੈਂ ਗੋਲਗੱਪੇ
ਟਾਇਰ ਕੀ ਬਣੇ, ਟਾਇਰ ਕੀ? ਨੀਚੇ ਕੋ ਵੀ ਦਿਖਾਣਾ ਵਿਊ। ਆ ਚਾਂਦੀ ਕੇ ਪੱਥਰ ਦਿਖਾਈਂ।
सोने के भी।
ਆ ਚਾਂਦੀ ਦੇ ਪੱਥਰ ਆ ਦੇ।
सोने के भी हैं साथ।
ਚੱਲ ਬੱਸ ਕਰ। ਅਰਜਨ ਮਸੀਂ ਚੜ੍ਹਦਾ। ਉਹ ਤਾਂ ਹੌਲੀ ਹੌਲੀ, ਹੌਲੀ ਹੌਲੀ।
ਹੌਲੀ ਹੌਲੀ।
ਹਾਂ, ਆਹ ਦੇ ਕਾਕਾ ਨਿੱਕਾ ਜਿਹਾ।
ਕਾਕਾ ਨਿੱਕਾ ਜਿਹਾ। ਓਏ, ਹਟ ਜਾ।
ਜੈਵੀਰ, ਬੁਲਾ ਉਹਨੂੰ ਤੂੰ, ਕਿੱਦਾਂ ਫੇਰ?
ਕੱਦਾ ਵੇ।
ਲਾਡੀ ਕਰ ਦੇ ਫੇਰ, ਲਾਡੀ ਕਰ ਦੇ। ਹਾਂ, ਚਲੋ ਜੀ, ਸਾਡੇ ਮੁੰਡੇ ਦਾ ਰਿਸ਼ਤਾ ਪੱਕਾ ਹੋ ਗਿਆ ਹੁਣ। ਇੱਥੇ ਪਹਾੜਾਂ ਨੂੰ ਲੱਭ ਲਈ ਅਸੀਂ ਕੁੜੀ ਲਈ।